ਤੇ ਅੱਜ ਤੁਹਾਨੂੰ ਸਮਝਾਉਣੇ ਆ ਧਰਮਰਾਏ, ਚਿੱਤਰਗੁਪਤ, ਪਾਪ ਪੁੰਨ, ਕਰਮ ਫਿਲਾਸਫੀ, ਠੀਕ ਹੈ ਜੀ। ਵੈਰੀ ਇੰਟਰਸਟਿੰਗ ਟੌਪਿਕ ਤੇ ਧਿਆਨ ਨਾਲ ਸੁਣਿਆ ਕਰੋ। ਇਹ ਹੈਗੇ ਦੋ ਪ੍ਰਾਣੀ, ਇੱਕੋ ਹੀ ਨੇ, ਪਰ ਇਹ ਲਾਈਫ ਫੋਰਸ ਚਲਾ ਰਹੀ ਹੈ ਇਹਨਾਂ ਨੂੰ, ਠੀਕ ਆ। ਇਹ ਆਪ ਨਹੀਂ ਕੁਝ ਵੀ ਕਰ ਸਕਦੇ, ਆ ਲਾਈਫ ਫੋਰਸ ਚਲਾਉਂਦੀ ਪਈ ਹੈ, ਠੀਕ ਆ ਜੀ। ਆ ਆ ਗਈ ਲਾਈਫ ਫੋਰਸ। ਤੇ ਹੁਣ ਇਹਨਾਂ ਦੇ ਵਿੱਚ ਕੀ ਹੋ ਗਿਆ? ਝਗੜਾ। ਉਹ ਕਹਿੰਦਾ ਮੇਰਾ ਧਰਮ ਵਧੀਆ, ਕਹਿੰਦਾ ਮੇਰਾ ਧਰਮ ਵਧੀਆ। ਇਹਨੇ ਉਹਦੇ ਧਰਮ ਨੂੰ ਕੁਛ ਕਹਿਤਾ, ਉਹਨੇ ਉਹਦੇ ਕੋਲ ਕਹਿਤਾ। ਇਹਨੂੰ ਆ ਗਿਆ ਜ਼ਿਆਦਾ ਗੁੱਸਾ, ਇਹਨੇ ਇਹਨੂੰ ਮਾਰਤਾ। ਆਹ ਹੁਣ ਇਹਨੇ ਇਹਨੂੰ ਮਾਰਤਾ। ਦੇਖੋ ਕੌਣ ਮਾਰ ਰਿਹਾ, ਕੌਣ ਕਿਹਨੂੰ ਮਾਰ ਰਿਹਾ, ਕੌਣ ਕੀ ਕਰਦਾ ਪਿਆ, ਠੀਕ ਹੈ। ਸਮਝ ਰਹੇ ਹੋ ਸਾਰਾ ਕੁਝ? ਲਓ ਜੀ, ਇਹ ਗਿਆ ਮਾਰ। ਹੁਣ ਕੀ ਹੋਇਆ? ਜਿਹੜਾ ਚਿੱਤਰਗੁਪਤ ਸੀ ਉਹ ਰਿਕਾਰਡ ਕਰ ਰਿਹਾ ਸੀਨ, ਆਹ ਸੀਨ ਸਾਰਾ ਰਿਕਾਰਡ ਹੋ ਗਿਆ, ਦੇਖ ਲਿਆ ਚਿੱਤਰਗੁਪਤ ਨੇ। ਚਿੱਤਰ ਗੁਪਤ ਅੰਦਰ ਸੀਕ੍ਰੇਟਲੀ ਤੁਹਾਨੂੰ ਰਿਕਾਰਡ ਕਰ ਰਿਹਾ ਹੈ। ਕੌਣ ਰਿਕਾਰਡ, ਕੌਣ ਦੇਖ ਰਿਹਾ ਸਾਰਾ ਕੁਝ ਵੀ ਤੂੰ ਕੀ ਕਰਦਾ ਫਿਰਦਾ ਹੈ, ਠੀਕ ਹੈ ਜੀ। ਚਿੱਤਰਗੁਪਤ। ਫਿਰ ਕੇਸ ਚਲਾ ਗਿਆ ਧਰਮਰਾਜ ਕੋਲੇ। ਧਰਮਰਾਜ ਨੇ ਇਹਨੂੰ ਸੁਣਾਤਾ ਸਜ਼ਾ ਬਈ ਹੁਣ ਤੂੰ ਫੀਲ ਕਰ ਗਿਲਟੀ, ਤੇਥੋਂ ਬੰਦਾ ਮਰ ਗਿਆ ਹੈ, ਤੂੰ feel guilty for your life, ਤੂੰ ਪਛਤਾ ਬਹਿ ਕੇ ਨਰਕ 'ਚ ਚਲਾ ਗਿਆ ਬੰਦਾ, ਠੀਕ ਹੈ ਜੀ। ਸੋ ਇਹ ਬੰਦਾ ਹੁਣ ਦਿਨ ਰਾਤ ਤਪਦਾ ਆ, ਦਿਨ ਰਾਤ ਨੂੰ ਪਛਤਾਵਾ ਹੁੰਦਾ, ਦਾਰੂ ਪੀਂਦਾ, ਨੀਂਦ ਨਹੀਂ ਆਉਂਦੀ, ਠੀਕ ਹੈ ਜੀ। ਤੇ ਫਿਰ ਇਹਨੂੰ ਮਿਲ ਜਾਂਦਾ ਦ ਪਲਮਿੰਦਰ, ਦਾ ਕੌਨਸ਼ੀਅਸ ਕੋਚ। ਫਿਰ ਇਹ ਕਨਫੈਸ਼ਨ ਕਰਦਾ Palminder Singh ਕੋਲ ਕਿ ਮੇਰੇ ਕੋਲ ਜੀ ਆਹ ਗੁਨਾਹ ਹੋ ਗਿਆ ਹੈ ਤੇ ਮੈਂ ਇੱਦਾਂ ਮੇਰੀ ਜ਼ਿੰਦਗੀ ਨਰਕ ਬਣੀ ਪਈ ਹੈ। ਨਰਕ ਬਣੀ ਨਹੀਂ ਪਈ, ਨਰਕ 'ਚ ਹੀ ਰਹਿ ਰਿਹਾ ਬੰਦਾ। ਹੁਣ ਪਾਪ ਪੁੰਨ ਜੋ ਬੀਜਦੇ ਸਭ ਧਰਮ ਰਾਏ ਕੇ ਜਾਹੀ। ਹੁਣ ਜੋ ਬੰਦੇ ਸੋਚ ਲੈਂਦੇ ਆ ਵੀ ਮੈਂ ਕੁਛ ਚੰਗਾ ਕਰਦਾ ਪਿਆ ਆ, ਠੀਕ ਆ ਜੀ, ਉਹ ਵੀ ਧਰਮਰਾਜ ਕੋਲੇ ਜਾਂਦੇ ਆ ਤੇ ਉੱਥੇ ਹੰਕਾਰ ਲੈ ਕੇ ਆਉਂਦੇ ਵੀ ਲੈ ਜੀ ਅਸੀਂ ਕੁਛ ਚੰਗਾ ਕੀਤਾ, ਵੀ ਫੀਲਿੰਗ ਗੁੱਡ। ਤੇ ਜਿਹੜੇ ਪ- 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 ਪਾਪ ਕਰ ਲੈਂਦੇ ਆ ਉਹ ਮਾੜਾ ਕਹਿੰਦੇ ਸਭ ਤੋਂ ਮਾੜਾ ਹੋ ਗਿਆ, ਉਹ ਗਿਲਟੀ ਫੀਲ ਕਰੀ ਜਾਂਦੇ, ਉਹ ਫੀਲ ਬੈਡ। ਪਾਪ ਪੁੰਨ ਦੋ ਏਕ ਸਮਾਨ, ਦੋਨੇ ਹਉਮੈ ਦੇ ਲੈਵਲ ਤੇ ਆਇਡੈਂਟੀਫਾਈ ਕਰਦੇ ਪਏ ਆਪਣੇ ਆਪ ਨੂੰ, ਦੋਨੇ ਇੱਕ ਬਰਾਬਰ ਨੇ ਗੁਰਮਤਿ ਦੇ ਵਿੱਚ, ਪਾਪੀ ਵੀ ਤੇ ਪੁੰਨੀ ਵੀ, ਠੀਕ ਆ ਜੀ। ਤੇ ਫਿਰ ਇਹਨੂੰ ਸਮਝਾਈਆਂ ਗੱਲਾਂ ਸਾਰੀਆਂ ਵੀ ਜਿਤ ਕੋ ਲਾਇਆ ਤਿਤ ਹੀ ਲਗਾਨਾ, ਨਾ ਕੋ ਮੂੜ ਨਾ ਹੀ ਕੋ ਸਿਆਣਾ। ਵੀ ਨਾ ਕੋਈ ਮੂੜ ਆ ਨਾ ਕੋਈ ਸਿਆਣਾ ਹੈ, ਜਿਵੇਂ ਉਹ ਲਾਉਂਦਾ ਉਵੇਂ ਹੀ ਲੱਗੇ ਹੋ, ਜੋ ਤੇਥੋਂ ਹੋਇਆ you are programmed to do that, ਉਹ ਤੇਥੋਂ ਹੋਣਾ ਹੀ ਸੀ। ਚੰਗੇ ਮੰਦੇ ਆਪ ਲਾਇਨ ਸੋ ਸੋ ਕਰਨ ਜੇ ਆਪ ਕਰਾਏ ਕਰਤਾਰ, ਠੀਕ ਆ ਜੀ। ਫਿਰ ਇਹਨੂੰ ਸਮਝਾਇਆ ਹੁਕਮ ਭਾਣਾ, ਬਈ ਸਮਝਣ ਲੱਗ ਗਿਆ, ਇਹਨੂੰ ਗੱਲ ਸਮਝਣ ਲੱਗਣ ਲੱਗ ਗਈ, ਰੱਬ ਦਾ ਸਭ ਕਨਸੈਪਟ ਸਮਝ ਲੱਗ ਗਿਆ। ਜਬ ਲਗ ਹੁਕਮ ਨ ਬੂਝਤਾ ਤਬ ਹੀ ਲੋ ਦੁਖੀਆ, ਗੁਰ ਮਿਲ ਹੁਕਮ ਪਛਾਣਿਆ ਤਬ ਹੀ ਤੇ ਸੁਖੀਆ। ਬਸ ਇਹਨੇ ਹੁਕਮ ਪਛਾਣ ਲਿਆ, ਆਪਣੇ ਆਪ ਨੂੰ ਇਹਨੇ ਥਾਣੇ ਜਾ ਕੇ ਪੇਸ਼ ਕਰਤਾ ਜੀ ਮੈਥੋਂ ਗੁਨਾਹ ਹੋਇਆ ਸੀ। ਹੁਣ ਜੇਲ੍ਹ 'ਚ ਬਹਿ ਕੇ ਆਰਾਮ ਨਾਲ ਸ਼ਾਂਤੀ ਨਾਲ ਜ਼ਿੰਦਗੀ ਕੱਟ ਰਿਹਾ, ਉਹਦਾ ਕੋਈ ਦਿਲ ਭਾਰਾ ਨਹੀਂ, ਇਹਨੂੰ ਕੋਈ ਗਿਲਟੀ ਨਹੀਂ ਫੀਲ ਹੁੰਦਾ, ਪੂਰਾ ਰਿਸਪੌਂਸੀਬਲ ਹੋ ਕੇ ਰੱਬ ਦੇ ਪਿਆਰ ਦੇ ਵਿੱਚ ਇਹ ਲੀਨ ਹੋ ਗਿਆ ਆ। ਜਿਹੜਾ ਇਹਦਾ ਦੁੱਖ ਸੀਗਾ ਉਹਦੇ ਲਈ ਦਾਰੂ ਬਣ ਗਿਆ, ਇਹਨੂੰ ਰੱਬ ਦੇ ਰਾਹ ਤੇ ਪੈ ਗਿਆ ਤੇ ਇਹਦੀ ਇੱਕ ਤਰ੍ਹਾਂ ਦੀ ਮੁਕਤੀ ਹੋ ਗਈ ਜਿਉਂਦੇ ਜੀ ਦੀ, ਠੀਕ ਆ ਜੀ। ਆਹੀ ਗੇਮ ਆ ਬਸ ਸਾਰੀ, ਈਜ਼ੀ ਪੀਜ਼ੀ।